ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਨੂੰ ਸਰਬਸੰਮਤੀ ਨਾਲ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ। ਮੈਂ ਸਾਰਿਆਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਸਰਬ ਸਾਰਿਆਂ ਦਾ ਸਹਿਯੋਗ ਨਾਲ ਜੋ ਵੀ ਕੋਈ ਪਿੰਡ ਦਾ ਵਿਕਾਸ ਹੋਏਗਾ, ਸਾਰਿਆਂ ਦੇ ਸਲਾਹ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਡੀ ਮਾਤਾ ਜੀ ਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਦੀਪ ਕੌਰ। ਮੇਰੇ ਮਾਤਾ ਜੀ ਰਾਜਵਿੰਦਰ ਕੌਰ, ਜਿਨ੍ਹਾਂ ਨੂੰ ਸਰਪੰਚੀ ਦੇ ਤੌਰ ਤੇ ਚੁਣਿਆ ਗਿਆ ਸਰਬਸੰਮਤੀ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ, ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਜੀ, ਅਹ ਪਿਛਲੇ ਪੈਂਡਿੰਗ ਕਿਹੜੇ ਕੰਮ ਪਏ ਨੇ ਜਿਹੜੇ ਉਹ ਪਹਿਲ ਦੇ ਆਧਾਰ ਤੇ ਅਹ ਤੁਹਾਡੇ ਵੱਲੋਂ ਕਰਵਾਏ ਜਾਣੇ ਆ?
ਪੈਂਡਿੰਗ ਤਾਂ ਚਲੋ ਕੰਮ ਜਿਹੜੇ ਹੈ ਹੀ ਨੇ, ਬਟ ਸਾਰੇ ਪਿਛਲੇ ਸਰਪੰਚ ਨੇ ਵੀ ਬਹੁਤ ਵਧੀਆ ਕੰਮ ਕੀਤਾ ਹੈ। ਕੋਈ ਇਦਾਂ ਦਾ ਨਹੀਂ ਕਿ ਜਿਹੜਾ ਉਹਨਾਂ ਨੇ ਕੰਮ ਛੱਡਿਆ ਹੋਏ। ਜਿਹੜੇ ਨਵੇਂ ਕੰਮ ਪਿੰਡ ਵਾਲੇ ਕਹਿਣਗੇ, ਪਿੰਡ ਵਾਲਿਆਂ ਦੀ ਸਹਿਯੋਗ ਨਾਲ ਜੋ ਵੀ ਉਹ ਕਹਿਣਗੇ, ਅਸੀਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜੀ, ਅਹ ਸੀਵਰੇਜ ਦੀ ਸਮੱਸਿਆ ਸਾਨੂੰ ਪਤਾ ਲੱਗਾ ਤੁਹਾਡੇ ਪਿੰਡ 'ਚ ਕਾਫੀ ਹੈਗੀ ਹੈ।
ਹਾਂਜੀ, ਜਿੰਨੀ ਕੋਸ਼ਿਸ਼ ਹੋਏਗੀ ਸਾਡੇ ਵੱਲੋਂ ਅਸੀਂ ਕਰਾਂਗੇ। ਸੀਵਰੇਜ ਦੀ ਵੀ ਜੋ ਸਰਕਾਰ ਵੱਲੋਂ ਹਦਾਇਤਾਂ ਆਉਣਗੀਆਂ, ਉਹਦੇ ਮੁਤਾਬਕ ਆਪਾਂ ਕਰਾਂਗੇ।
ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਾਫੀ ਹੁੰਦੀ ਆ, ਸੋ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਉਹਨਾਂ ਤੱਕ ਰਾਸ਼ਨ ਨਹੀਂ ਬਣਨ ਜਾਏ ਬਣੇ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਸਮੱਸਿਆ ਹੈਗੀ ਹੈ?
ਹਾਂਜੀ, ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਆ, ਜਿਨ੍ਹਾਂ ਨੂੰ ਜ਼ਰੂਰਤ ਹੋਏਗੀ, ਅਸੀਂ ਜ਼ਰੂਰ ਉਹਨਾਂ ਦੇ ਨਾਲ ਮਦਦ ਕਰਾਂਗੇ। ਰਾਸ਼ਨ ਕਾਰਡ ਬਣਾਉਣ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ।
ਜੀ, ਆ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਪਾਈ ਜਾਂਦੇ ਨੇ, ਤੇ ਤੁਹਾਡੀ ਮਾਤਾ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਹਾਂਜੀ। ਮਨਰੇਗਾ ਵਿੱਚ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਹੋਊਗੀ, ਅਸੀਂ ਉਹਨਾਂ ਦੇ ਹੀ ਨਾਂ ਪਾਵਾਂਗੇ। ਐ ਨਹੀਂ ਕਿ ਜਿਵੇਂ ਹੇਰਾਫੇਰੀ ਵਾਲਾ ਕੰਮ ਨਹੀਂ ਹੋਏਗਾ। ਜਿਨ੍ਹਾਂ ਨੂੰ ਜ਼ਰੂਰਤ ਹੋਏਗੀ, ਉਹਨਾਂ ਦੇ ਨਾਂ ਪਾਵਾਂਗੇ ਤਾਂ ਉਹਨਾਂ ਤੋਂ ਹੀ ਕੰਮ ਲਿਆ ਜਾਏਗਾ, ਪਿੰਡ ਦਾ ਉਹਨਾਂ ਪ੍ਰਤੀ ਹੀ ਵਿਕਾਸ ਹੋਏਗਾ।
ਜੀ, ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਪਿੰਡ ਦੀ ਐਜੂਕੇਸ਼ਨ? ਕੀ ਤੁਹਾਨੂੰ ਲੱਗਦਾ ਇੱਥੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਐਜੂਕੇਸ਼ਨ ਵੱਲੋਂ ਤਾਂ ਬਹੁਤ ਵਧੀਆ ਸਟਾਫ ਆ। ਤਕਰੀਬਨ ਮੈਂ ਵੀ ਇਸ ਸਕੂਲ 'ਚ ਮਤਲਬ ਕਿ ਛੇ ਮਹੀਨੇ ਟ੍ਰੇਨਿੰਗ ਕੀਤੀ ਆ। ਬਹੁਤ ਵਧੀਆ ਸਟਾਫ ਆ, ਕੋਈ ਇਦਾਂ ਦੀ ਕਮੀ ਨਹੀਂ ਆ। ਜੇ ਸਾਨੂੰ ਅਪਗ੍ਰੇਡ ਕਰਨ ਦੀ ਹੋਏਗੀ ਤਾਂ ਅਸੀਂ ਜੋ ਸਾਡੇ ਵੱਲੋਂ ਸਹੂਲਤ ਹੋਏਗੀ, ਅਸੀਂ ਕਰਾਂਗੇ।
ਜੀ, ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਕਿਤੇ ਨਾ ਕਿਤੇ ਪਿੰਡਾਂ 'ਚ ਧੜੇਬੰਦੀ ਤੇ ਹੁੰਦੀ ਆ, ਸੋ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀ ਆ, ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ ਵੱਲੋਂ?
ਜੋ ਵੀ ਸਹੂਲਤ ਅਸੀਂ ਗਵਰਨਮੈਂਟ ਵੱਲੋਂ ਆਏਗੀ, ਅਸੀਂ ਪਿ- ਪਿੰਡ ਦੇ ਲੋਕਾਂ ਵਾਸਤੇ ਜ਼ਰੂਰ ਉਹਨਾਂ ਤੱਕ ਪਹੁੰਚਾਵਾਂਗੇ।
ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਉਪਰਾਲਾ ਕੀਤਾ ਜਾਵੇ ਤੁਹਾਡੇ ਵੱਲੋਂ?
ਜੋ ਵੀ ਮਤਲਬ ਕਿ ਸਾਡੇ ਤਾਂ ਇਹੀ ਰਹੂਗਾ ਕਿ ਅਸੀਂ ਮਦਰ ਵੱਲੋਂ ਵੀ ਕਿ ਅਸੀਂ ਜੋ ਵੀ ਪਿੰਡ ਵਿੱਚ ਘਰ ਵਿੱਚ ਹੀ ਉਹਨਾਂ ਦਾ ਫੈਸਲਾ ਮੁਕਾਈਏ, ਥਾਣਿਆਂ ਠੂਣਿਆਂ 'ਚ ਲੈ ਕੇ ਕਚਹਿਰੀਆਂ ਕਚੂਰੀਆਂ 'ਚ ਉਹਨਾਂ ਨੂੰ ਉੱਥੋਂ ਤੱਕ ਪਹੁੰਚਾਉਣ ਦਾ ਮੌਕਾ ਹੀ ਨਾ ਮਿਲੇ, ਕਿ ਮਤਲਬ ਜੋ ਵੀ ਹੋਏ ਅਸੀਂ ਪਿੰਡ ਵਿੱਚ ਹੀ ਕਰੀਏ, ਉਹਨਾਂ ਦੇ ਘਰ ਵਿੱਚ ਬਹਿ ਕੇ ਹੀ ਮਸਲਾ ਹੱਲ ਕਰੀਏ, ਉਹਨਾਂ ਨੂੰ ਕਚਹਿਰੀਆਂ ਤੱਕ ਤੇ ਥਾਣਿਆਂ ਤੱਕ ਪਹੁੰਚਾਇਆ ਨਾ ਹੀ ਜਾਏ।
ਜੀ, ਇੱਕ ਲੇਡੀਜ਼ ਸਰਪੰਚ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ ਆਮ ਲੇਡੀਜ਼ ਨੂੰ?
ਲੇਡੀ ਦੇ ਨਾਤੇ ਇਹੀ ਕਿ ਚਲੋ ਜੇ ਜੈਂਟਸ ਵਾ ਤਾਂ ਲੇਡੀਜ਼ ਨੂੰ ਵੀ ਹਰ ਮਤਲਬ ਕਿ ਮਹਿਕਮੇ ਵਿੱਚ, ਹਰ ਡਿਪਾਰਟਮੈਂਟ ਵਿੱਚ ਉਹਨੂੰ ਵੀ ਆਉਣ ਦੀ ਮਤਲਬ ਕਿ ਖੁੱਲ੍ਹ ਹੋਣੀ ਚਾਹੀਦੀ ਹੈ। ਨਹੀਂ ਕਿ ਜੇ ਲੇਡੀ ਹੈ ਤਾਂ ਉਹਨੂੰ ਘਰ ਵਿੱਚ ਹੀ ਉਹਨੂੰ ਵੀ ਹਰ ਇੱਕ ਮੌਕਾ, ਮਤਲਬ ਕਿ ਘਰ ਦਾ ਹੀ ਕੰਮ ਕਰਨ ਵਾਲਿਆਂ ਵਿੱਚ ਨਹੀਂ ਰਹਿਣ ਦੇਣਾ ਚਾਹੀਦਾ, ਹਰ ਇੱਕ ਮੌਕਾ ਦੇਣਾ ਚਾਹੀਦਾ ਆ, ਭਾਵੇਂ ਸਰਪੰਚੀ ਦਾ ਭਾਵੇਂ ਕੋਈ ਵੀ ਅਹੁਦਾ ਹੋਏ, ਉਹਨੂੰ ਜ਼ਰੂਰ ਦੇਣਾ ਚਾਹੀਦਾ ਇੱਕ ਲੇਡੀ ਨੂੰ।
ਕਿਹੜਾ ਹੁਣ ਪਹਿਲ ਦੇ ਆਧਾਰ ਤੇ ਕੰਮ ਜਿਹੜਾ ਕਰਵਾਇਆ ਜਾਣਾ ਅ, ਤੁਹਾਡੀ ਮਾਤਾ ਜੀ ਦੀ ਅਗਵਾਈ 'ਚ?
ਮਾਤਾ ਜੀ ਦੀ ਅਗਵਾਈ ਚ ਇਹੀ ਕਿ ਤੁਸੀਂ ਸੀਵਰੇਜ ਦਾ ਹੋ ਗਿਆ, ਜੋ ਵੀ ਪਿੰਡ ਦਾ ਵਿਕਾਸ ਹੋਊਗਾ, ਵਧੀਆ ਗਰਾਊਂਡ ਹੋਊਗੀ, ਜੋ ਵੀ ਸਾਡੇ ਕੋਲ ਜੋ ਵੀ ਸਰਦਾਰ ਸਰਕਾਰ ਮੁਤਾਬਕ ਜੋ ਵੀ ਆਊਗਾ ਅਸੀਂ ਕਰਾਂਗੇ, ਜੋ ਵੀ ਸਹੂਲਤਾਂ ਆਉਣਗੀਆਂ ਅਸੀਂ ਕਰਾਂਗੇ।
ਅ, ਜੀ ਭੈਣ ਜੀ, ਅ, ਤੁਸੀਂ ਆਮ ਦੇਖਿਆ ਪਿੰਡਾਂ ਦੇ ਵਿੱਚ ਝੂਲੇ ਲੱਗੇ ਹੁੰਦੇ ਆ ਬੱਚਿਆਂ ਵਾਸਤੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਸੋ ਪਾਰਕਿੰਗ ਹੁੰਦੀ ਆ ਬਜ਼ੁਰਗਾਂ ਦੇ, ਕੀ ਇਹੋ ਜਿਹੀ ਸੁਵਿਧਾ ਤੁਹਾਡੇ ਪਿੰਡ 'ਚ ਹੈਗੀ?
ਫਿਲਹਾਲ ਤੇ ਗਰਾਊਂਡ ਬਣੀ ਹੋਈ ਆ, ਜਿਮ ਵਗੈਰਾ ਨਹੀਂ ਹੈਗੀ। ਅਸੀਂ ਚਾਹਾਂਗੇ ਕਿ ਬੱਚਿਆਂ ਨੂੰ ਖੇਡਣ ਦਾ ਵੀ, ਗੇਮ ਵਗੈਰਾ ਦਾ ਵੀ ਕੋਈ ਵਧੀਆ ਹੋਏ, ਜਿਮ ਵੀ ਹੋਏ, ਜਿਹੜੇ ਨਸ਼ਿਆਂ ਵੱਲ ਨਾ ਬੱਚੇ ਜਾਣ, ਕਿ ਮਤਲਬ ਕਿ ਇਹੀ ਬੰਨੇ ਆਪਣਾ ਐਜੂਕੇਸ਼ਨ ਵੱਲੋਂ ਤੇ ਖੇਡਾਂ ਵਿੱਚ ਮਤਲਬ ਕਿ ਉਹ ਵਿਕਾਸ ਕਰਨ ਆਪਣਾ।
ਭੈਣ ਜੀ, ਅ, ਨੌਜਵਾਨਾਂ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਪਲੇਟਫਾਰਮ ਸਾਡੇ ਪਿੰਡ ਵਿੱਚ ਗਰਾਊਂਡ ਤਾਂ ਬਣੀ ਹੋਈ ਆਲਰੇਡੀ, ਉਹਦੇ ਵਿੱਚ ਕੋਈ ਚੀਜ਼ਾਂ ਮਤਲਬ ਕਿ ਰਿਪੇਅਰ ਵਗੈਰਾ ਜਿੱਦਾਂ ਨਵੀਨੀਕਰਨ ਕਰਨ ਦੀ ਲੋੜ ਆ ਉਹਦੀ। ਅਸੀਂ ਜੋ ਹੋ ਸਕੇਗਾ ਜਿੰਨੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਪਿੰਡ ਦੇ ਨੌਜਵਾਨ ਜਿੰਨੇ ਵੀ ਬੱਚੇ ਆ ਉਹਨਾਂ ਨੂੰ ਅਸੀਂ ਪੂਰਾ ਮੌਕਾ ਦੇਵਾਂਗੇ ਕਿ ਉਹ ਖੇਡਾਂ ਖੇਡ ਕੇ ਆਪਣੇ ਦੇਸ਼ ਦਾ, ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨ। ਉਹਨਾਂ ਨੂੰ ਹਰ ਮੌਕਾ ਦੇਵਾਂਗੇ ਆਪਾਂ।
ਜੀ ਭੈਣ ਜੀ, ਪਿੰਡ ਦੇ ਲੋਕਾਂ ਅ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਮੈਸੇਜ ਦੇਣਾ ਚਾਹੋਗੇ?
ਸਾਰੇ ਪਿੰਡ ਵਾਲਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਸਾਰਿਆਂ ਦੇ ਸਹਿਯੋਗ ਨਾਲ ਸਾਨੂੰ ਸਰਬ ਸਰਬਸੰਮਤੀ ਨਾਲ ਸਰਪੰਚ ਚੁਣਿਆ ਮੇਰੇ ਮਾਤਾ ਜੀ ਨੂੰ, ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਰੇ ਪਿੰਡ ਨੇ ਰਲ ਕੇ ਇੰਨਾ ਸਹਿਯੋਗ ਦਿੱਤਾ ਕਿ ਜੋ ਕਿ ਉਹਨਾਂ ਨੇ ਸਾਨੂੰ ਗੁਰਦੁਆਰੇ ਸਾਹਿਬ ਵਿੱਚ ਜਾ ਕੇ ਕਿ ਸਰਬਸੰਮਤੀ ਦਾ ਦੇ ਕੇ ਮੇਰੇ ਮਾਤਾ ਜੀ ਨੂੰ, ਤੇ ਬਹੁਤ ਧੰਨਵਾਦ ਅਸੀਂ ਉਹਨਾਂ ਨੂੰ ਕਰਦੇ ਹਾਂ ਕਿ ਜੋ ਵੀ ਅਸੀਂ ਕੰਮ ਕਰਾਂਗੇ ਪਿੰਡ ਵਿੱਚ ਸਾਰੇ ਪਿੰਡ ਨੂੰ ਨਾਲ ਲੈ ਕੇ ਸਾਰਿਆਂ ਦੀ ਸਰਬਸੰਮਤੀ ਨਾਲ, ਸਾਰੀ ਪੰਚਾਇਤ ਦੇ ਨਾਲ ਉਹਨਾਂ ਦੇ ਹੀ।